ਨਾਨਕਸ਼ਾਹੀ ਕਲੰਡਰ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਪਰ ਕੀ ਕਦੇ ਤੁਸੀਂ ਇਹ ਸੋਚਿਆ ਹੈ ਕਿ ਇਸ ਕੈਲੰਡਰ ਨੂੰ ਕਿਸ ਨੇ ਤੇ ਕਿਉਂ ਬਣਾਇਆ ਸੀ? ਇਹ ਬਾਕੀ ਧਰਮ ਦੇ ਨਾਲੋਂ ਅਲੱਗ ਕਿਉਂ ਹੈ? ਦਰਅਸਲ ਨਾਨਕਸ਼ਾਹੀ ਕਲੰਡਰ ਸਿੱਖ ਧਰਮ ਦਾ ਆਪਣਾ ਇੱਕ ਖਾਸ ਕੈਲੰਡਰ ਹੈ, ਜੋ ਕਿ ਦੋ ਹਜ਼ਾਰ ਤਿੰਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਫੀਸ਼ੀਅਲ ਤੌਰ ਤੇ ਲਾਗੂ ਕੀਤਾ ਸੀ। ਪਰ ਇਸ ਕੈਲੰਡਰ ਨੂੰ Pal singh purewal, ਜੋ ਕਿ ਕੈਨੇਡਾ ਦੇ ਵਿੱਚ ਇੱਕ ਰਿਟਾਇਰਡ ਇੰਜੀਨੀਅਰ ਸਨ, ਉਹਨਾਂ ਨੇ ਬਣਾਇਆ ਸੀ। ਉਹਨਾਂ ਨੇ ਕਈ ਸਾਲ ਤੱਕ ਰਿਸਰਚ ਕਰਕੇ ਹਿਸਟਰੀ ਤੇ ਗੁਰਬਾਣੀ ਦੇ ਆਧਾਰ ਤੇ ਇਸ ਕੈਲੰਡਰ ਨੂੰ ਤਿਆਰ ਕੀਤਾ। ਨਾਨਕਸ਼ਾਹੀ ਕਲੰਡਰ ਦਾ ਮਕਸਦ ਸੀ ਸਿੱਖ ਧਰਮ ਦੇ ਮੁੱਖ ਤਿਉਹਾਰ, ਗੁਰਗੱਦੀ ਦਿਵਸ ਅਤੇ ਸ਼ਹੀਦੀ ਦਿਹਾੜਿਆਂ ਨੂੰ ਫਿਕਸਡ ਤਰੀਕੇ ਨਾਲ ਮਨਾਉਣਾ, ਜਿਵੇਂ ਕਿ ਹਰ ਸਾਲ ਵਿਸਾਖੀ ਚੌਦਾਂ ਅਪ੍ਰੈਲ ਨੂੰ ਹੀ ਹੋਵੇ, ਨਾ ਕਿ ਹਰ ਵਾਰ ਬਦਲ ਕੇ। ਇਸ ਕੈਲੰਡਰ ਨੂੰ Guru nanak dev ji ਦੇ ਜਨਮ ਤਰੀਕ ਦੇ ਬੇਸ ਤੇ ਇਸ ਦਾ ਨਾਮ ਨਾਨਕਸ਼ਾਹੀ ਰੱਖਿਆ ਗਿਆ। ਇਸ ਕੈਲੰਡਰ ਦੇ ਨਾਲ ਸਿੱਖ ਕੌਮ ਨੂੰ ਆਪਣੀ ਇੱਕ ਵੱਖਰੀ ਪਹਿਚਾਣ ਮਿਲੀ, ਕਿਉਂਕਿ ਪਹਿਲਾਂ ਸਾਰੇ ਤਿਉਹਾਰ ਬਿਕਰਮੀ ਕੈਲੰਡਰ ਅਨੁਸਾਰ ਹੀ ਹੁੰਦੇ ਸਨ, ਜੋ ਕਿ ਹਿੰਦੂਆਂ ਦੇ ਆਧਾਰ ਤੇ ਸੀ।